ਇਹਨਾਂ ਨੇ ਲਿਆ ਮੇਰੇ ਕੋਲੋਂ 13 ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ।
ਇਹਦੇ ਵਿਚਾਰ ਉਹੀ ਮੇਰੇ।
ਪਹਿਲੇ ਦੇ ਘੱਟ ਫਿਊਚਰ ਸੀ, ਹੁਣ ਇਹ 'ਚ ਵੱਧ ਵਧੀਆ ਆ ਗਏ, ਸਕਰੀਨ ਵੀ ਵਧੀਆ।
ਇਹ 4G ਸੀ।
ਹਾਂਜੀ।
ਜੈ ਮਾਤਾ ਦੀ ਦੋਸਤੋ, ਬੱਚੇ ਆਏ ਨੇ ਆਪਣੇ ਪਾਪਾ ਦੇ ਨਾਲ। ਪਾਪਾ ਕੈਮਰੇ ਤੇ ਨਹੀਂ ਆਉਣਾ ਚਾਹੁੰਦੇ ਸੀ। ਇਹ ਨੇ ਪਨੇਸਰ ਆਟਾ ਚੱਕੀ, ਲੁਧਿਆਣੇ ਤੋਂ ਆਏ ਨੇ ਸਪੈਸ਼ਲ। ਇਹ ਮੇਰੇ ਕੋਲੋਂ ਪਹਿਲਾਂ ਲੈ ਕੇ ਗਏ ਸੀ 3 ਮਾਰਚ ਨੂੰ 2024 ਨੂੰ ਇਹ ਸੈੱਟ 11 ਪ੍ਰੋ। ਮਤਲਬ ਕਿ ਇਹਨਾਂ ਤੋਂ ਨਾ ਓਵਰ ਚਾਰਜਿੰਗ ਹੋ ਗਈ। ਇਹਨਾਂ ਨੇ ਓਪੋ ਵੀਵੋ ਵਾਲੇ ਜਿਹੜੇ ਚਾਰਜਰ ਹੁੰਦੇ ਨੇ 66 ਵਾਟ, 77 ਵਾਟ, ਜਿੰਨੇ ਵੀ ਪਾਵਰਫੁੱਲ ਵਾਲੇ ਚਾਰਜਰ ਲਗਾ ਕੇ ਨਾ ਇਹਨਾਂ ਨੇ ਬੈਟਰੀ ਫੁਲਾਤੀ ਸੈੱਟ ਦੀ, ਔਰ ਲਗਾਉਣਾ ਹੁੰਦਾ 20 ਵਾਟ ਦਾ ਚਾਰਜਰ। ਮੇਰੇ ਕੋਲੇ ਆਏ, ਕਹਿੰਦੇ ਵੀਰ ਜੀ ਕਿ ਇਦਾਂ ਕਰਕੇ ਕੰਪਲੇਂਟ ਆ ਸੈੱਟ ਦੀ ਕਿ ਬੈਟਰੀ ਫੁੱਲ ਗਈ, 6 ਮਹੀਨੇ ਪਹਿਲਾਂ ਸੈੱਟ ਲੈ ਗਏ ਸੀ। ਇਹਨਾਂ ਦੀ ਕੰਪਲੇਂਟ ਸੁਣੀ, ਇਹਨਾਂ ਤੋਂ ਸੈੱਟ ਲਿਆ ਔਰ ਨਾਲ ਹੀ ਇਹਨਾਂ ਨੇ ਲਿਆ ਮੇਰੇ ਕੋਲੋਂ 13 ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ। ਇਹਦੀ ਨਵੰਬਰ ਤੱਕ ਗਾਰੰਟੀ ਹੈ ਜੀ। ਔਰ ਇਹਨਾਂ ਨੂੰ ਸਲਾਹ ਦਿੱਤੀ ਕਿ ਚਾਰਜਰ ਤੁਹਾਨੂੰ ਓਰੀਜਨਲ ਲੈਣਾ ਪੈਣਾ ਜੀ। ਇਹਨਾਂ ਨੇ ਮੇਰੇ ਤੋਂ ਓਰੀਜਨਲ ਚਾਰਜਰ ਲਿਆ ਬਿਲਕੁਲ। ਪੇਮੈਂਟ ਇਹਨਾਂ ਨੇ ਖਰਚੀ ਆ ਚਾਰਜਰ ਦੀ, ਪਰ ਇਹਨਾਂ ਨੇ ਮੇਰੀ ਸਲਾਹ ਜ਼ਰੂਰ ਮੰਨੀ ਹੈ। ਬਹੁਤ ਬਹੁਤ ਮੁਬਾਰਕਾਂ ਬੱਚਿਆਂ ਨੂੰ ਫੋਨ ਲੈਣ ਤੇ। ਔਰ ਇਹਨਾਂ ਦਾ ਇਹ ਫੋਨ ਆਪਾਂ ਨੇ ਵਿੱਚ ਲੈ ਲਿਆ ਵਾਪਸ। ਬਾਕੀ ਬੱਚਿਆਂ ਤੋਂ ਪੁੱਛਾਂਗੇ ਕਿਵੇਂ ਲੱਗੀ ਡੀਲ ਇਹ ਅੰਕਲ ਜੀ ਦੀ। ਹਾਂਜੀ ਬੇਟਾ, ਦੱਸੋ।
ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਸੀਗੇ। ਆਈਫੋਨ ਜਿਹੜਾ ਪਹਿਲਾਂ ਸੀ, ਪਹਿਲੇ ਦੇ ਘੱਟ ਫਿਊਚਰ ਸੀ, ਹੁਣ ਇਹ 'ਚ ਵੱਧ ਵਧੀਆ ਆ ਗਏ, ਸਕਰੀਨ ਵੀ ਵਧੀਆ।
ਇਹ 4G ਸੀ।
ਹਾਂਜੀ, ਇਹ ਨਾਲੇ 5G ਆ, ਉਹ 4G ਸੀਗਾ।
ਇਹ ਚ ਸਿਨੇਮੈਟਿਕ ਵੀਡੀਓ ਵੀ ਬਣੂਗੀ।
ਠੀਕ ਹੈ ਜੀ, ਬਹੁਤ ਵਧੀਆ, ਹਾਂਜੀ।
ਠੀਕ ਹੈ, ਗੁੱਡ। ਹਾਂਜੀ ਬੇਟਾ ਜੀ, ਤੁਸੀਂ ਦੱਸੋ।
ਜੋ ਇਹਦੇ ਵਿਚਾਰ ਉਹੀ ਮੇਰੇ।
ਜੋ ਇਹਦੇ ਵਿਚਾਰ ਨੇ ਉਹੀ ਤੇਰੇ। ਓ ਵਾਹ ਵੀ ਵਾਹ, ਗੁੱਡ। ਜੈ ਮਾਤਾ ਦੀ ਜੀ, ਜੈ ਮਾਤਾ ਦੀ।